ਆਜੀ ਮੈਂ ਬੰਦ ਪੰਚਾਇਤ ਰਮਾਤੋਲਵੰਡੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸੇ ਤੋਂ ਸਾਡੇ ਪਿੰਡ ਵੀ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਫੇਰੇ ਤਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਉਸ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰ ਤੁਸੀਂ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ 'ਚ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਅਸੀਂ ਆਪਾਂ ਇਕੱਲੇ ਇਕੱਲੇ ਦਾ ਨਾਂ ਲਖਾਵਾਂਗੇ ਜਾ ਕੇ ਤੇ ਜੇ ਇਹ ਇਹ ਕੰਮ ਕਰ ਤੋਂ ਨਾ ਹਟੇ ਪ੍ਰਸ਼ਾਸਨ ਨਾਲ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨਕ ਵੀ ਮੈਂ ਕਿ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੱਦੇ ਬਚਾਰੋ ਤੁਸੀਂ ਜਿਹੜਾ ਅਸੀਂ ਇਹ ਵਾਅਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਪੜੀ ਮੈਂ ਵੀ ਆਮ ਪਾਰਟੀ ਦਾ ਮੈਂਬਰ ਹਾਂ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੀ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਤੇ ਅਸੀਂ ਪਿੰਡ ਵਾਗੇ ਬੇਨਤੀ ਕਰਦਿਆਂ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਤੇ ਥੋੜਾ ਮਿਹਰ ਭਰਿਆ ਹੱਥ ਰੱਖੋ ਪੁਲਿਸ ਵਾਲਿਓ ਤੇ ਥੋੜਾ ਬਥਾ ਆਣ ਕੇ ਇੱਥੇ ਫੇਰ ਜਿਹੜਾ ਮਾਰਿਆ ਕਰੋ ਤੇ ਇਹਨਾਂ ਜਿਹੜੇ ਵੇਜਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਜਤੇ ਨੇ ਉਹਨਾਂ ਦੇ ਚਕਾਰਵੇ ਜਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਚਿੱਕਾ ਕਾਲਸਾ ਵਾਹਿਗੁਰੂ ਚਿੱਕੀ ਫਤਕ ਮੈਂ ਤਾਂ ਨਹੀਂ ਸੀ ਇਹ ਜੀ ਮੈਂ ਸ ਤਾਂ ਜਿਆ ਤਨਗਮੀ ਨੇ ਜੀ ਕਿ ਕੁੱਤੀ ਕਰਦਾ ਕਲਾਉਂਦਾ ਆਪਿਆ ਪਤਾ ਨਹੀਂ ਲੱਗਾ ਕਿ ਸੰਤ ਜੀ ਘਰ ਆਣ ਕੇ ਇੱਥੇ ਆ ਗਏ ਆ ਗਿਆ ਬਾਹਰੋਂ ਬਿਗੜ ਕੇ ਆ ਗਿਆ ਘਰ ਲੱਗ ਦੌਰੇ ਘਰ ਆਣ ਕੇ ਜੰਮੇ ਆ ਗਿਆ ਕਾਰਵਾਈ ਕਰ ਗਏ ਸਾਰੇ ਮੈਂ ਤੇ ਰਾਤੀ ਕਿ ਆਏ ਉਹਨਾਂ ਨੂੰ ਹਾਂਜੀ ਇੱਥੋਂ 4 ਗੇੜੇ ਲਾਇਆ ਕਰੋ ਤੁਸੀਂ 1 ਗੇੜਾ ਲਾ ਕੇ ਚੌੜ ਜਾਂਦੇ ਜੀ ਹਾਂਜੀ 4-5 ਗੇੜੇ ਲਾਇਆ ਕਰੋ ਦੁੱਗੇ ਤੇ ਵੱਜ ਜਾਣਾ ਪੀਨ ਵਾਲਿਆਂ ਨੂੰ ਫੜੀ ਜਾਂਦੇ ਆ ਉੱਥੇ 1000 ਰੁਪਏ ਲੈ ਕੇ ਉੱਥੇ ਛੱਡ ਦਿੰਦੇ ਆ ਪੀਨ ਵਾਲੇ ਜਿਹੜੇ ਵੇਚਣ ਵਾਲੇ ਆ ਫੇਰ ਕੰਦਾਂ ਨਾਲ ਲੱਗੇ ਹੁੰਦੇ ਆ ਉਹਨਾਂ ਨੂੰ ਕੋਈ ਫੜਦਾ ਨਹੀਂ ਆ ਜੀ ਸਾਡੇ ਪਿੰਡ ਦੇ 14-15 ਸਾਲ ਦੀ ਸੀ ਜੀ 4 ਸਾਲ ਉਮਰੇ 18 ਸਾਲ ਉਮਰੇ ਸਾਰੀ ਹਾਂਜੀ ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਂਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਆ 10 ਦਿਨ ਫੇਰ ਨਹੀਂ ਆਉਂਦੀ ਹੂੰ ਹੂੰ ਇਥੋਂ ਕੀ ਬੰਦਾ ਕੀ ਕਰੇ ਜੇ ਉੱਥੇ ਕਿ ਪਲਾਟ ਵੰਡੇ ਦੇ ਪਲਾਟਾਂ ਦੇ ਮਗਰ ਚੱਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਓਗੜਦੇ ਆ ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਤਾਂ ਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਦ ਹੋਈ ਆ ਹੁਣ ਦੂਜੀ ਦੀ ਹੋ ਗਈ ਏ ਕੀ ਬਣਦੀ ਫਿਰ ਦੱਤਾਂ ਮੰਗੀ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ ਹੱਥ ਜੋੜ ਕੇ ਉਹ ਬੇਨਤੀ ਆ ਜਿਹੜੇ ਗਾੜੀ ਆ ਉਹ ਜਿਹੜੇ ਹੁਣ ਮੇਰੇ ਚਾਚੇ ਤਾਂ ਰਹਿ ਗਏ ਇਹ ਵੀ ਨਾ ਕਿਤੇ ਇਹਨਾਂ ਨਾਲ ਕੰਮਾਂ ਚ ਲੱਗ ਜਾਣ ਹਾਏ ਇਹ ਛੋਟਾ ਹੀ ਡੱਸਾਰੇ ਸਭ ਤੋਂ ਛੋਟਾ ਜੀ